ਹੁਣ ਆਪਾਂ ਗੱਲ ਕਰੀਏ mansa ਜਿਲ੍ਹੇ ਦੇ ਪਿੰਡ aklia ਦੇ ਇਤਿਹਾਸ ਬਾਰੇ ਵੀ ਇਸ ਪਿੰਡ ਦਾ ਨਾਮ aklia ਕਿਵੇਂ ਪਿਆ। ਤਾਂ ਕਹਿੰਦੇ ਇਹ ਪਿੰਡ ਆ ਜਿਹੜਾ ਇਹ 450 ਸਾਲ ਪੁਰਾਣਾ ਪਿੰਡ ਆ ਤੇ ਇਸ ਪਿੰਡ ਨੂੰ ਕਹਿੰਦੇ ਜੈਤੋ ਦੇ ਪੜਪੋਤੇ ਆਕਲੀਏ ਨੇ ਵਸਾਇਆ ਸੀ। aklia ਉਸ ਟਾਈਮ ਆਪਣੇ ਨਾਨਕੇ ਘਰ ਸਿੱਧੂ ਪਰਿਵਾਰ ਵਿੱਚ ਸਰਦੂਲਗੜ੍ਹ ਰਹਿੰਦਾ ਸੀ ਤੇ ਉਸ ਟਾਈਮ ਕਹਿੰਦੇ ਜੋਗੇ ਰੱਲੇ ਤੇ ਚਹਿਲ ਇਸ ਥਾਂ ਤੇ ਕਿਸੇ ਨੂੰ ਬਸਣ ਨਹੀਂ ਸੀ ਦਿੰਦੇ, ਕਿਉਂਕਿ ਉਹ ਆਪਣੇ ਰਾਜ ਨੂੰ ਮਹਾਰਾਜ ਤੱਕ ਸੁਰੱਖਿਅਤ ਰੱਖਣਾ ਚਾਹੁੰਦੇ ਸੀ। ਕਹਿੰਦੇ ਇੱਕ ਵਾਰੀ ਚੌਂ ਤੇ ਪੱਖੋ ਦੇ ਲੋਕ ਪਸ਼ੂ ਚਾਰੀ ਜਾਂਦੇ ਸੀ ਤੇ ਚਹਿਲ ਉਹਨਾਂ ਚਰਦੇ ਪਸ਼ੂਆਂ ਨੂੰ ਖੋਹ ਕੇ ਲਿਜਾ ਰਹੇ ਸੀ। ਉਸੇ ਟਾਈਮ aklia Sidhu ਪਰਿਵਾਰ ਨੂੰ ਮਿਲਣ ਇੱਥੇ ਆਇਆ ਹੋਇਆ ਸੀ। ਜਦੋਂ ਉਸਨੇ ਦੇਖਿਆ ਕਿ ਚਹਿਲ ਪਸ਼ੂ ਖੋਹ ਰਹੇ ਨੇ ਤਾਂ ਉਸ ਦੀ ਉਸ ਟਾਈਮ ਚਹਿਲਾਂ ਨਾਲ ਝਪਟ ਹੋਈ ਤੇ ਉਸਨੇ ਚਹਿਲਾਂ ਨੂੰ ਉੱਥੋਂ ਕੁੱਟ ਕੇ ਭਜਾਤਾ ਤੇ ਪਸ਼ੂਆਂ ਨੂੰ ਛੁਡਵਾਤਾ। ਆਕਲੀਏ ਦੀ ਇਸ ਬਹਾਦਰੀ ਨੂੰ ਦੇਖ ਕੇ ਚੌ ਤੇ ਪੱਖੋ ਦੇ ਲੋਕਾਂ ਨੇ ਆਪਣੇ ਪਿੰਡ ਵਿੱਚੋਂ 30,000 ਵਿੱਘੇ ਜ਼ਮੀਨ ਆਕਲੀਏ ਨੂੰ ਦੇ ਕੇ ਚਹਿਲਾਂ ਵਾਲੇ ਪਾਸੇ ਇੱਕ ਨਵਾਂ ਪਿੰਡ ਵਸਾਉਣ ਨੂੰ ਕਿਹਾ। ਉਸ ਤੋਂ ਬਾਅਦ ਆਕਲੀਏ ਨੇ ਇੱਥੇ ਇੱਕ ਨਵਾਂ ਪਿੰਡ ਵਸਾ ਲਿਆ ਤੇ ਉਸ ਦਾ ਨਾਮ ਆਪਣੇ ਨਾਮ ਤੇ aklia ਰੱਖਿਆ। ਭਾਵੇਂ ਆਕਲੀਏ ਨੇ ਇਹ ਨਵਾਂ ਪਿੰਡ ਵਸਾ ਲਿਆ ਸੀ, ਪਰ ਫੇਰ ਵੀ ਉਸ ਦੀ ਚਹਿਲਾਂ ਨਾਲ ਝੜਪ ਹੁੰਦੀ ਰਹਿੰਦੀ ਸੀ। ਤੇ ਇਸ ਤੋਂ ਬਾਅਦ ਆਕਲੀਏ ਨੇ ਇੱਕ ਵਾਰੀ ਇੱਕ ਆਦਮਖੋਰ ਸ਼ੇਰ ਨੂੰ ਮਾਰਿਆ। ਉਹ ਸ਼ੇਰ ਹਮੇਸ਼ਾ ਚਰਦੇ ਪਸ਼ੂਆਂ ਨੂੰ ਮਾਰਦਾ ਸੀ। ਇਸ ਤੋਂ ਬਾਅਦ ਆਕਲੀਏ ਦਾ ਚਹਿਲਾਂ ਤੇ ਹੋਰ ਵੀ ਕਾਫੀ ਜ਼ਿਆਦਾ ਪ੍ਰਭਾਵ ਪੈ ਗਿਆ ਸੀ। ਤੇ ਇਸ ਤੋਂ ਬਾਅਦ ਜੋਗੇ ਦੇ ਜਗਰਾਜ ਨੇ ਆਪਣੀ ਪੋਤੀ ਦਾ ਰਿਸ਼ਤਾ ਆਕਲੀਏ ਨੂੰ ਕਰਤਾ। ਇਸ ਦਾ ਵੀ ਚਹਿਲਾਂ ਨੇ ਕਾਫੀ ਬੁਰਾ ਮਨਾਇਆ ਸੀ। ਤੇ ਇਸ ਤੋਂ ਬਾਅਦ ਆਕਲੀਏ ਦੇ ਘਰ 6 ਪੁੱਤਰਾਂ ਨੇ ਜਨਮ ਲਿਆ, ਜਿਨ੍ਹਾਂ ਦੇ ਨਾਮ ਸੀ ਨੰਦ, ਮੱਲਾ, ਕਾਂਦਲ, ਮਨੋਹਰ, ਲਾਲਾ ਤੇ ਮਾਨਾ। ਤੇ ਇਹਨਾਂ ਦੇ ਨਾਵਾਂ ਤੇ ਪਿੰਡ ਵਿੱਚ ਅੱਜ ਵੀ 6 ਪੱਤੀਆਂ ਵਸੀਆਂ ਹੋਈਆਂ ਨੇ। ਤੇ ਇਸ ਤੋਂ ਬਾਅਦ ਇੱਥੇ ਭੱਠਲ, ਗਿੱਲ ਤੇ ਸਰਾਂਗੋਤ ਦੇ ਲੋਕ ਵੀ ਆ ਕੇ ਰਹਿਣ ਲੱਗ ਗਏ। ਸੋ ਇਸ ਤਰ੍ਹਾਂ ਉਸ ਟਾਈਮ ਪਿੰਡ ਦਾ ਨਾਮ aklia ਰੱਖਿਆ ਗਿਆ ਸੀ, ਪਰ ਇਹ ਨਾਮ ਹੌਲੀ-ਹੌਲੀ ਵਿਗੜ ਕੇ aklia ਹੋ ਗਿਆ ਤੇ ਹੁਣ ਇਸ ਪਿੰਡ ਨੂੰ aklia ਕਿਹਾ ਜਾਂਦਾ। ਸੋ ਇਸ ਪਿੰਡ ਦੇ ਇਤਿਹਾਸ ਬਾਰੇ ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜਰੂਰ ਕਰਿਓ ਜੀ।